ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਆਪਣਾ ਹੋਰ ਨਵਾਂ ਵਲੌਗ। ਵਲੌਗ ਪਾਉਣ ਨੂੰ ਮਨ ਇਸ ਕਰਕੇ ਵੀ ਨਹੀਂ ਕਰਦਾ ਜੀ, ਕਿਉਂਕਿ ਜਦੋਂ ਹਾਲਾਤ ਦੇਖੀਦੇ ਆ, ਸਾਰਾ ਦਿਨ ਉਹੀ ਨਿਊਜ਼ ਦੇਖੀਦੀ ਆ, ਤੇ ਹਜੇ ਮਨ ਜਿਹਾ ਨਹੀਂ ਕਰਦਾ। ਤੇ ਸੋ ਆਪਣੇ ਕੋਲੇ ਵਲੌਗ ਬਣਾਏ ਨੂੰ <laughs> ਦੋ ਦਿਨ ਹੋ ਗਏ, ਪਰ ਮਨ ਨਹੀਂ ਕੀਤਾ ਸੀ ਮੇਰਾ ਅਪਲੋਡ ਕਰਨ ਨੂੰ, ਤੇ ਅੱਜ ਵਾਇਸ ਓਵਰ ਕਰਕੇ ਫਿਰ ਮੈਂ ਅਪਲੋਡ ਕਰੂੰਗੀ। ਤੇ ਇੱਥੇ ਜੀ ਇਹ ਮੋਟਰ ਜਿਹੜੀ ਆ, ਇਹ ਮੋਟਰ ਮੈਂ ਮਨੀ ਨੂੰ ਕਹਿੰਦੀ ਸੀ ਅੱਜ ਜਾ ਕੇ ਮੈਂ ਨਾ ਚੈੱਕ ਕਰਵਾ ਲਿਆ ਤੇ ਆਪਾਂ ਇਹਨੂੰ ਠੀਕ ਕਰਵਾ ਕੇ ਤੇ ਫਿਰ ਲਾ ਦੇ, ਫਿਰ ਮੈਂ ਆਪਣਾ ਸਟਿਚਿੰਗ ਜਿਹੜੀ ਆ ਥੋੜ੍ਹੀ ਥੋੜ੍ਹੀ ਕਰਨੀ ਜਿਹੜੀ ਉਹ ਸ਼ੁਰੂ ਕਰਾਂ। ਇਹ ਜਿਹੜਾ ਮੈਂ ਸੂਟ ਉਹਨੂੰ ਕੀ ਕਹੀਦਾ ਵੀਅਰ ਕੀਤਾ ਹੋਇਆ, ਇਹ ਵੀ ਮੈਂ ਆਪ ਹੀ ਸਟਿਚ ਕੀਤਾ ਸੀਗਾ ਗਰਮੀਆਂ ਦੇ ਵਿੱਚ, ਇਹੋ ਹੀ ਅੰਬਰੇਲਾ ਮਸ਼ੀਨ ਤੇ। ਤੇ ਸੋ ਮੈਂ ਘਰ ਪਾਉਣ ਵਾਲੇ ਤਕਰੀਬਨ ਸੂਟ ਤੇ ਥੋੜ੍ਹੇ ਬਹੁਤੇ ਨਾਰਮਲ ਰੇਂਜ ਵਾਲੇ ਜਿਹੜੇ ਉਹ ਆਉਣ ਜਾਣ ਵਾਸਤੇ ਮੈਂ ਆਪ ਹੀ ਸਟਿਚ ਜਿਹੜਾ ਉਹ ਕਰ ਲੈਂਦੀ ਹਾਂ। ਅਤੇ ਜਿਹੜੇ ਬਹੁਤ ਜ਼ਿਆਦਾ ਕੋਸਟਲੀ ਸੂਟ ਹੁੰਦੇ ਆ ਤੇ ਉਹ ਮੈਂ ਟੇਲਰ ਨੂੰ ਜਿਹੜੇ ਉਹ ਦੇ ਦਿੰਦੀ ਹੁੰਦੀ ਸਟਿਚ ਕਰਨ ਨੂੰ। ਅਤੇ ਜਿੱਦਾਂ ਕੋਈ ਵਿਆਹ ਸ਼ਾਦੀ ਲਈ ਹੋ ਗਿਆ ਕੁਛ ਵੀ, ਅਤੇ ਇੱਦਾਂ ਦੇ ਤਕਰੀਬਨ ਮੈਂ ਆਪ ਕਰ ਲੈਂਦੀ ਹਾਂ ਸਟਿਚ। ਅਤੇ ਕਾਫੀ ਉਹਨੂੰ ਕੀ ਕਹੀਦਾ ਫਿਰ ਤੁਹਾਨੂੰ ਪਤਾ ਹੀ ਹੈ ਸਮਾਈ ਜਿਹੜੀ ਉਹ ਬਚ ਜਾਂਦੀ ਆ। ਅਤੇ ਇੱਥੇ ਮੈਂ ਮਨੀ ਨਾਲ ਪੁੱਛਣ ਡਈ ਸੀ ਹੋਰ ਆਪਾਂ ਕੀ ਕਰਨਾ, ਅਤੇ ਮੈਂ ਗਰੋਸਰੀ ਦੀ ਪਰਚੀ ਲੈ ਲਈ ਸੀ। ਗਰੋਸਰੀ ਵੀ ਹਰ ਮਹੀਨੇ ਲੈ ਕੇ ਆਈ ਦੀ ਆ, ਅਤੇ ਹੁਣ ਤਾਂ ਲੇਟ ਹੋ ਗਏ ਲਿਆਉਣ ਨੂੰ, ਮੀਂਹ ਮੂੰਹ ਕਰਕੇ ਗਏ ਨਹੀਂ ਸੀਗੇ। ਅਤੇ ਮੈਂ ਗਰੋਸਰੀ ਲੈ ਕੇ ਆਉਂਗੀ। ਅਤੇ ਇੱਥੇ ਆ ਗਏ ਜੀ ਆਪਾਂ ਸ਼ਹਿਰ। ਅਤੇ ਇਹ ਜੀ ਸੂਟ ਆਏ ਸੀਗੇ ਬਰਬਰੀ ਦੇ ਵਿੱਚ, ਅਤੇ ਨਾਲ ਬਰਬਰੀ ਤੇ ਕਾਟਨ ਦੀ, ਕਾਟਨ ਦੂਜੀ ਸੀ ਮਸ਼ਲੀਨ, ਮਸ਼ਲੀਨ ਕਾਟਨ ਦੀ ਸਲਵਾਰ ਸੀਗੀ, ਅਤੇ ਬਰਬਰੀ ਦੇ ਵਿੱਚ ਜਿਹੜਾ ਉਹ ਜੈਂਪਰ ਸੀਗਾ। ਅਤੇ ਇਹ ਆਇਆ ਜੀ ਸੂਟ ਆਏ ਆ, ਸੋਹਣੇ ਸੀ, ਪ੍ਰਿੰਟ ਇਹਦੇ ਵਿੱਚ ਵੀ ਸੋਹਣੇ ਸੀਗੇ। ਅਤੇ ਇਹ ਪਹਿਲਾਂ ਮੈਂ ਦੇਖੇ ਸੀਗੇ, ਦੋ ਸੂਟ ਲੈਣੇ ਸੀਗੇ ਮੈਂ ਸਿਆਲਾਂ ਦੇ ਵਿੱਚ, ਇੱਕ ਦੋ ਪ੍ਰੋਗਰਾਮ ਆਉਣੇ ਸੀ ਉਹਨਾਂ ਵਾਸਤੇ, ਤੇ ਜਸਟ ਮੈਂ ਦੇਖਣ ਲੱਗ ਪਈ ਸੀਗੀ ਵੈਸੇ ਪਈ ਇਹ ਮਾਰਕੀਟ ਵਗੈਰਾ ਜਾਣ ਨੂੰ ਜਾਂ ਪਿੰਡ 'ਚ ਕੋਈ ਪ੍ਰੋਗਰਾਮ ਹੁੰਦਾ ਪਾਉਣ ਵਗੈਰਾ ਲਈ ਜਿਹੜੇ ਉਹ ਸੂਟ ਸੋਹਣੇ ਆ। ਅਤੇ ਇਹ ਹਜੇ ਮੈਂ ਦੇਖਣ ਡਈ ਸੀਗੀ, ਮੈਂ ਹਜੇ ਇਹਨਾਂ 'ਚੋਂ ਕੋਈ ਸਿਲੈਕਟ ਜਿਹੜਾ ਉਹ ਨਹੀਂ ਕੀਤਾ ਸੀ। ਤੇ ਇਸ ਤੋਂ ਬਾਅਦ ਵਿੱਚ ਇੱਕ ਇਹ ਸੀਗਾ ਬਲੈਕ ਕਲਰ ਦਾ ਸੂਟ, ਇਹ ਵੀ ਬਰਬਰੀ ਦੇ ਵਿੱਚ ਸੀ। ਇਹਨਾਂ ਦੀ ਰੇਂਜ ਸੀਗੀ I think ਪੰਦਰਾਂ ਸੌ, ਪੰਦਰਾਂ ਸੌ ਦੇ ਲਾਗੇ ਇਹਨਾਂ ਦੀ ਰੇਂਜ ਜਿਹੜੀ ਉਹ ਸੀਗੀ ਸੂਟਾਂ ਦੀ। ਤੇ ਉਹ ਵਿਦਆਊਟ ਦੁਪੱਟਾ ਸੀ ਸੂਟ ਜਿਹੜਾ ਪਹਿਲਾਂ ਉਹਨਾਂ ਨੇ ਮੈਚਿੰਗ ਦਿਖਾਇਆ, ਤੇ ਇਹ ਵਾਲਾ with dupatta C. I think ਇਹ ਪੰਦਰਾਂ ਸੌ ਪਲੱਸ ਸੀ ਰੇਂਜ ਇਹਦੀ, ਤੇ ਉਹ ਪੰਦਰਾਂ ਸੌ ਦੇ ਵਿੱਚ ਸੀਗਾ। ਤੇ ਇਹਨਾਂ ਚੋਂ ਨਹੀਂ ਮੈਂ ਕੋਈ ਸਿਲੈਕਟ ਕੀਤਾ ਫਿਰ ਸੂਟ। ਤੇ ਇਹਦੇ ਵਿੱਚ ਇੱਕ ਸੀ ਇਹ ਵਾਲਾ ਪਰਪਲ, ਪਰਪਲ ਵੀ ਇਹ ਵਾਲਾ ਬਰਬਰੀ ਦੇ ਵਿੱਚ ਸੀਗਾ, ਤੇ ਇਹ ਵੀ ਬਹੁਤ ਹੀ ਖਿਲਿਆ ਹੋਇਆ ਕਲਰ ਸੀਗਾ। ਤੇ ਬਟ ਸਟੱਫ ਜਿਹੜਾ ਬਰਬਰੀ ਮੈਨੂੰ ਪਿਓਰ ਨਹੀਂ ਸੀ ਲੱਗਣ ਦਿਆ, ਥੋੜ੍ਹਾ ਡਿਫਰੈਂਟ ਲੱਗਦਾ ਸੀ ਬਰਬਰੀ। ਤਾਂ ਸੋ ਹਜੇ ਮੈਂ ਇਹ ਵਾਲੇ ਸੂਟ ਦੇਖਣ ਡਈ ਸੀ, ਮੈਂ ਕਿਹਾ ਮੈਂ ਚੂਜ਼ ਕਰਕੇ, ਪਤਾ ਹੀ ਹੈ ਹਰ ਇੱਕ ਲੇਡੀ ਜਿਹੜਾ ਸੂਟਾਂ ਵਾਲੀ ਦੁਕਾਨ 'ਤੇ ਜਾਂਦੀ ਹੈ ਤਾਂ ਕਿੰਨੇ ਸੂਟ ਦੇਖ ਕੇ ਫਿਰ ਇਹ ਆਪਣੇ ਵਾਸਤੇ ਸੂਟ ਜਿਹੜਾ ਉਹ ਸਿਲੈਕਟ ਕਰਦੀ ਹਾਂ।
ਤੇ ਇਹ ਆ ਗਿਆ ਸੀ ਗਲਾਸ ਟਿਸ਼ੂ ਦੇ ਵਿੱਚ, ਸ਼ਿਮਰ ਸ਼ਿਮਰ ਵਿੱਚ ਸੀਗੇ ਕੁਝ, ਗਲਾਸ ਟਿਸ਼ੂ 'ਚ ਸੀਗੇ, ਇਹ ਸ਼ਿਮਰ ਵਿੱਚ ਸੀਗਾ। ਬਟ ਇਹ ਵੀ ਸੂਟ ਸੋਚ ਸਮਝ ਕੇ ਦੇਖ ਕੇ ਲੈਣੇ ਪੈਂਦੇ ਹੁੰਦੇ ਆ ਜਾਂ ਇੱਦਾਂ। ਮੈਨੂੰ ਇਹ ਜਿਹੜਾ ਉਹ ਲੱਗਾ ਸ਼ਿਮਰ, ਉਹ ਪਿਓਰ ਸ਼ਿਮਰ ਨਹੀਂ ਸੀ। ਬਟ ਜੇ ਪਿਓਰ ਸ਼ਿਮਰ ਲੈਂਦੇ, ਉਹਦੀ ਰੇਂਜ ਵੀ ਬਹੁਤ ਜ਼ਿਆਦਾ ਹੁੰਦੀ ਹੈ, ਅਤੇ ਇਹ ਨੋਰਮਲ ਸ਼ਿਮਰ ਸੀਗੀ ਅਤੇ ਇਹਦੀ ਰੇਂਜ ਵੀ ਫਿਰ ਉਸੇ ਹਿਸਾਬ ਨਾਲ ਜਿਹੜੀ ਉਹ ਘੱਟ ਸੀਗੀ। ਅਤੇ ਇਹ ਕੱਪੜੇ ਦਾ ਮੈਨੂੰ ਨਹੀਂ ਪਤਾ ਕੀ ਬਟਾ ਕ੍ਰਸ਼ ਕ੍ਰਸ਼ ਸੀ ਇਹ ਕੁਛ, ਕ੍ਰਸ਼ ਸਿਲਕ ਜਾਂ ਕ੍ਰਸ਼, ਕੁਛ ਇੱਦਾਂ ਦਾ ਸੀ ਕੱਪੜੇ ਦਾ ਨਾਮ। ਬਟ ਇਹਦਾ ਨਾ ਕਲਰ ਬੜਾ ਹੀ ਸੋਹਣਾ ਸੀ, ਲਵੈਂਡਰ ਕਲਰ ਬਹੁਤ ਹੀ ਸੋਹਣਾ ਲੱਗਣ ਦਿਆ ਸੀ, ਤੇ ਬਟ ਮੈਨੂੰ ਕਲਰ ਇਹਦਾ ਬਹੁਤ ਲਾਈਟ ਲੱਗਣ ਦਿਆ ਸੀ ਸਰਦੀਆਂ 'ਚ ਪਾਉਣ ਨੂੰ, ਸੋ ਇਹ ਵੀ ਆਪਾਂ ਨਹੀਂ ਚੂਜ਼ ਕੀਤਾ। ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੈਸੇ ਕਿਹੜੇ ਕਿਹੜੇ ਦੇਖੇ ਤੇ ਫਿਰ ਮੈਂ ਕੀ ਸਿਲੈਕਟ ਕੀਤਾ। ਤੇ ਇੱਥੇ ਉਹਨੂੰ ਕੀ ਕਹੀਦਾ, ਇੱਕ ਇਹ ਵਾਲਾ ਸੀ ਪਰਪਲ। ਸਾਰੇ ਕਲਰ ਮੈਨੂੰ ਸੇਮ ਜਿਹੇ ਲੱਗੀ ਜਾਂਦੇ ਸੀ। ਮੈਂ ਉਹਨਾਂ ਨੂੰ ਕਹਿਣ ਡਈ ਸੀ ਕੋਈ ਡਿਫਰੈਂਟ ਕਲਰ ਵੀ ਕੋਈ ਡਿਫਰੈਂਟ ਕਲਰ ਮੈਂ ਉਹਨਾਂ ਨੂੰ ਕਹਿਣ ਡਈ ਸੀ ਕਿ ਮੈਨੂੰ ਦਿਖਾਓ। ਤੇ ਇੱਕ ਇੱਕ ਮੋਵ ਜਿਹਾ ਕਲਰ ਸੀ, ਇੱਕ ਲਵੈਂਡਰ, ਇੱਕ ਰੈੱਡ ਵਾਲਾ ਸੀ। ਇਹ ਰੈੱਡ ਜਿਹੜਾ ਸੀਗਾ, ਇਹ ਉਹਦੇ ਵਿੱਚ ਸੀਗਾ, ਜਿਹੜਾ ਕਿਹੜਾ ਕਹਿ ਦਿੰਦੇ ਉਹਨੂੰ, ਰਾਜਸਥਾਨੀ ਜਾਂ ਕਿਹੜਾ ਕਹਿੰਦੇ ਇਹਨੂੰ, ਲੁੱਕ ਜਿਹੀ ਉਹ ਸੀਗੀ। ਤੇ ਇਹ ਇੱਕ ਇਹ ਦੇਖਿਆ। ਫਿਰ ਆ ਗਿਆ ਜੀ ਵਾਲਾ ਔਰੇਂਜ, ਔਰੇਂਜ ਆ ਗਿਆ। ਇਹ ਵਾਲਾ ਵੀ ਕੱਪੜਾ ਸ਼ਿਮਰ ਸੀ I think, ਤੇ ਇਹ ਵੀ ਨਹੀਂ ਮੈਨੂੰ ਦੋਨੇ ਪਸੰਦ ਆਏ। ਮੈਂ ਮਤਲਬ ਕਿ ਕਾਫੀ ਸੂਟ ਦੇਖੇ ਅੱਜ, ਦੋ ਸਿਲੈਕਟ ਕੀਤੇ ਮੈਂ, ਇੱਕ ਦੋ ਦਿਨ ਦੇ ਵਿੱਚ ਉਹ ਆ ਜਾਣੇ ਆ, ਫਿਰ ਤੁਹਾਨੂੰ ਦੱਸਾਂਗੇ ਜੀ ਆਪਾਂ ਕਿਹੜੇ ਸੂਟ ਜਿਹੜੇ ਉਹ ਸਿਲੈਕਟ ਕੀਤੇ। ਇੱਕ ਮੇਰੇ ਪੁੱਤਰ ਦੀ ਪਸੰਦ ਦਾ, ਮਨਵੀਰ ਦੀ ਪਸੰਦ ਦਾ, ਤੇ ਇੱਕ ਮੈਂ ਆਪਣੀ ਪਸੰਦ ਦਾ ਸੂਟ ਲਿਆ। ਇੱਕ ਤੇ ਮੈਂ ਐਮਬਰਾਇਡਰੀ ਕਰਨੇ ਦਿੱਤੀ ਹੋਈ ਆ, ਤੇ ਇਸ ਤੋਂ ਨੈਕਸਟ ਉਹੀ ਸੂਟ ਆਉਣੇ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ। ਆਪਾਂ ਇਹ ਨਹੀਂ ਦੱਸਣਾ ਉਹਨਾਂ ਚੋਂ ਕਿਹੜੇ ਚੂਜ਼ ਕੀਤੇ, ਬਟ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਉਹਦੇ ਨਾਲ ਦਾ ਜਿਹੜਾ ਮਟੀਰੀਅਲ ਆ ਉਹ ਚੂਜ਼ ਜਿਹੜਾ ਉਹ ਕੀਤਾ। ਇਹ ਮਹਿੰਦੀ ਕਲਰ ਆ ਗਿਆ ਜੀ। ਇਹ ਪੈਂਤੀ ਸੌ ਪਲੱਸ ਰੇਂਜ ਸੀ ਇਹਨਾਂ ਸੂਟਾਂ ਦੀ, ਪੈਂਤੀ ਸੌ ਪਲੱਸ, ਸਾਢੇ ਤਿੰਨ ਹਜ਼ਾਰ ਤੋਂ ਪਲੱਸ ਸੀ, ਕੋਈ ਸਾਢੇ ਤਿੰਨ ਹਜ਼ਾਰ ਦਾ ਸੀਗਾ। ਤੇ ਕਾਫੀ ਸੂਟ ਸੀ, ਕਾਫੀ ਵੈਰਾਈਟੀ ਹੈ ਕਰਤਾਰਪੁਰ ਇਸ ਸ਼ਾਪ ਦੇ ਉੱਤੇ। ਤੇ ਬਟ ਤੁਹਾਨੂੰ ਪਤਾ ਹਰ ਇੱਕ ਦੀ ਆਪੋ ਆਪਣੀ ਪਸੰਦ ਹੁੰਦੀ, ਕਿਹੜਾ ਸੂਟ ਕਿੱਦਾਂ ਦਾ ਲੈਣਾ, ਕਿੱਦਾਂ ਦਾ ਨਹੀਂ। ਤਾਂ ਲੇਡੀਜ਼ ਲੇਡੀਜ਼ ਤਾਂ ਤੁਹਾਨੂੰ ਪਤਾ ਸੂਟਾਂ ਦੇ ਮਾਮਲਾ ਵਿੱਚ ਜ਼ਿਆਦਾ ਹੀ ਚੂਜ਼ੀ ਹੁੰਦੀਆਂ। ਤੇ ਇਹ ਫਰੋਜ਼ੀ ਕਲਰ ਦੇ ਵਿੱਚ ਸੀਗਾ, ਇਹ ਵੀ ਪੈਂਤੀ ਸੌ ਪਲੱਸ ਸੀ ਇਹਦੀ ਰੇਂਜ ਵੀ। ਤੇ ਇਹ ਕੱਪੜਾ ਜੋਰਜੱਟ ਜਿਹਾ ਲੱਗਣ ਦਿਆ ਸੀਗਾ, ਜੋਰਜੱਟ, ਹਾਂ, ਜੋਰਜੱਟ ਸੀ ਲੱਗਣ ਦਿਆ ਇਹ ਵਾਲਾ ਕੱਪੜਾ। ਤੇ ਇਹ ਜੀ ਆ ਗਏ, ਇੱਕ ਨਵਾਂ ਸਟੱਫ ਆਇਆ ਸੀਗਾ ਪਲੇਨ, ਤੇ ਇਹਦੇ ਵਿੱਚ ਇੱਕ ਇਹ ਵਾਲਾ ਸੀਗਾ ਪਲੇਨ, ਇਹਦਾ ਮੈਨੂੰ ਨਾਮ ਨਹੀਂ ਯਾਦ ਆਉਂਦੇ ਆ। ਇਹ ਜਿਹੜਾ ਬਲੂ ਜਿਹਾ ਪਲੇਨ ਆ ਇਸ ਸਟੱਫ the, but ਜਿਹੜਾ ਇਹ ਸਟੱਫ ਆ ਇਹਨੂੰ ਉਹ ਕਹਿੰਦੇ ਸੀ ਡਾਇਮੰਡ ਸਿਲਕ, ਡਾਇਮੰਡ ਸਿਲਕ ਇਹਨੂੰ ਉਹ ਕਹਿੰਦੇ ਸੀਗੇ। ਕੱਪੜਾ ਨਵਾਂ ਆਇਆ ਕਹਿੰਦੇ ਡਾਇਮੰਡ ਸਿਲਕ, ਡਬਲ ਦੋਨੇ ਸਾਈਡਾਂ ਤੇ, ਮਤਲਬ ਕਿ ਮਤਲਬ ਮੋਟਾ ਸੀ ਸਟੱਫ ਇਹੋ, ਪਤਲਾ ਸਟੱਫ ਨਹੀਂਗਾ, ਇਹੋ ਮੋਟਾ ਸਟੱਫ ਆ। ਉਹ ਪਹਿਲਾਂ ਜਿਹੜਾ ਦਿਖਾਇਆ ਸੀ ਉਹਨਾਂ ਨੇ ਪਲੇਨ, ਉਹ ਕਾਫੀ ਪਤਲਾ ਜਿਹਾ ਚੁੰਨੀ ਵਾਂਗੂ ਸਟੱਫ ਸੀਗਾ, ਬਟ ਇਹ ਸਟੱਫ ਜਿਹੜਾ ਉਹ ਮੋਟਾ ਸੀਗਾ। ਤੇ ਇਹਦੇ ਵਿੱਚ ਤਿੰਨ ਚਾਰ ਕਲਰ ਹੀ ਜਿਹੜੇ ਉਹ ਆਏ ਸੀਗੇ। ਇੱਕ ਇਹ ਮਹਿੰਦੀ ਕਲਰ ਸੀਗਾ, ਮਹਿੰਦੀ ਕਲਰ ਦਿਖਾਇਆ ਉਹਨਾਂ ਨੇ ਪਹਿਲਾਂ, ਫਿਰ ਮੈਂ ਉਹਨਾਂ ਕੋਲ ਦੋ ਕਲਰ ਮੰਗਵਾਏ ਸੀਗੇ। ਇੱਕ ਇਹ ਵਾਲਾ ਜਿਹੜਾ ਦਿਖਾਊਗੇ, ਇਹ ਇਸ ਵੀਡੀਓਜ਼ ਦੇ ਵਿੱਚ, ਵੀਡੀਓ ਵਿੱਚ ਇਹ ਵਾਲਾ ਔਰੇਂਜ ਲੱਗਣ ਦਿਆ, ਬਟ ਇਹ ਔਰੇਂਜ ਨਹੀਂ ਸੀਗਾ, ਇਹ ਕਲਰ ਹੈਗਾ ਸੀ ਮਜੈਂਟਾ, ਮਜੈਂਟਾ ਕਲਰ ਸੀ, ਬਹੁਤ ਸੋਹਣਾ। ਬਟ ਮਜੈਂਟਾ ਸੂਟ ਮੇਰੇ ਕੋਲ ਆਲਰੇਡੀ ਦੋ ਹੈਗੇ, ਇਸ ਕਰਕੇ ਮੈਂ ਕਿਹਾ ਮੈਂ ਇਹ ਨਹੀਂ ਲਵਾਂਗੀ। ਤੇ ਫਿਰ ਇਹ ਵਾਲਾ ਜਿਹੜਾ ਜੀ ਆਊਗਾ ਬਲੂ, ਮੈਂ ਫਰੋਜ਼ੀ ਲੱਭਦੀ ਸੀ, ਸਕਾਈ ਬਲੂ, ਉਹ ਵਾਲਾ ਇਹਦੇ ਵਿੱਚ ਹੈ ਨਹੀਂ ਸੀ। ਮੈਂ ਪਤਾ ਨਹੀਂ ਕਦ ਦੀ ਸੂਈ ਸਕਾਈ ਬਲੂ ਤੇ ਅੜੀ ਆ, ਤੇ ਉਹ ਪਹਿਲਾਂ ਵੀ ਇੱਕ ਵਾਰੀ ਗਈ ਸੀ, ਉਦੋਂ ਵੀ ਨਹੀਂ ਮਿਲਿਆ ਪਸੰਦ ਆ। ਤੇ ਫਿਰ ਇਹ ਵਾਲਾ ਬਲੂ, ਇਹ ਵਾਲਾ ਬਲੂ ਜਿਹੜਾ ਸੂਟ ਆ ਉਹ ਮੈਂ ਸਿਲੈਕਟ ਕੀਤਾ, ਤੇ ਇਹ ਸੀਗਾ ਜੀ ਢਾਈ ਸੌ ਰੁਪਏ ਮੀਟਰ, ਢਾਈ ਸੌ ਰੁਪਏ ਮੀਟਰ। ਤਾਂ ਮੈਨੂੰ ਫੁੱਲ ਹੈਵੀ ਪਟਿਆਲਾ ਸਲਵਾਰ ਵਾਲੇ ਸੂਟ ਸੋਹਣੇ ਲੱਗਦੇ ਆ, ਤੇ ਇਸ ਕਰਕੇ ਮੈਂ ਪੰਜ ਮੀਟਰ ਜਿਹੜਾ ਸੂਟ ਲਿਆ। ਤੇ ਇਹਦੇ ਉੱਤੇ ਮੈਂ ਐਮਬਰਾਇਡਰੀ ਸਿਲੈਕਟ ਕੀਤੀ ਸੀ, ਤੇ ਉਹ ਐਮਬਰਾਇਡਰੀ ਹੋਣ ਵਾਸਤੇ ਜਿਹੜਾ ਮੈਂ ਉੱਥੇ ਦੇ ਦਿੱਤਾ। ਉਸ ਤੋਂ ਬਾਅਦ ਵਿੱਚ ਚੱਲ ਇਹ ਸੂਟ ਹੈ ਇੱਕ, ਮੈਂ ਇਹਨਾਂ ਵਿੱਚੋਂ ਸਟੱਫ ਕੀਤਾ, ਇਹ ਨੌ ਸੌ ਰੁਪਏ ਮੀਟਰ ਸੀਗਾ, ਫੁੱਲੀ ਐਮਬਰਾਇਡਰਡ, ਮੈਰਿਜ ਵਗੈਰਾ ਤੇ ਪਾਉਣ ਨੂੰ, ਕੋਈ ਪਾਰਟੀ ਵਗੈਰਾ ਉੱਤੇ ਪਾਉਣ ਨੂੰ। ਤੇ ਇਹ ਨੌ ਸੌ ਰੁਪਏ ਮੀਟਰ ਸੀ, ਤੇ ਇਹਦੇ ਵਿੱਚ ਤਿੰਨ ਕਲਰ ਸੀ, ਇੱਕ ਲਵੈਂਡਰ, ਇੱਕ ਵਾਲਾ ਪਿੰਕ ਤੇ ਇੱਕ ਵਾਲਾ ਸਕਾਈ ਬਲੂ। ਸਕਾਈ ਬਲੂ ਇਹਦਾ ਮੈਨੂੰ ਪਸੰਦ ਸੀਗਾ ਇਹ ਵਾਲਾ, ਬਟ ਮੈਂ ਇਦਾਂ ਦਾ ਸਕਾਈ ਬਲੂ ਨਹੀਂ ਚਾਹੁੰਦੀ। ਇਹਨਾਂ ਚੋਂ ਮਤਲਬ ਕਿ ਇਹਨਾਂ ਚੋਂ ਇੱਕ ਸੂਟ ਜਿਹੜਾ ਉਹ ਮੈਂ ਸਿਲੈਕਟ ਕਰ ਲਿਆ ਸੀਗਾ, ਤੇ ਉਹਦੇ ਨਾਲ ਦੀ ਮੈਂ ਸਲਵਾਰ ਪਿਓਰ ਕਰੇਪ ਦੀ ਲੈ ਕੇ ਤੇ ਡਾਈ ਹੋਣ ਵਾਸਤੇ ਦੇ ਦਿੱਤੀ ਸੀ। ਕੋਈ ਸਲਵਾਰ ਨਾਲ ਦੀ ਜਿਹੜੀ ਉਹ ਡਾਈ ਕਰਵਾਉਣੀ ਪੈਂਦੀ ਹੈ। ਸਲਵਾਰ ਵੀ ਡਾਈ ਹੋਣ ਵਾਸਤੇ ਦੇ ਦਿੱਤੀ ਸੀ, ਤੇ ਮੈਂ ਦੁਪੱਟਾ ਵੀ ਇਹਨਾਂ ਕੋਲ ਚਿਨੌਨ ਸ਼ਿਫੋਨ ਦਾ ਲੈ ਕੇ ਡਾਈ ਹੋਣ ਵਾਸਤੇ ਦੇ ਦਿੱਤਾ ਸੀ। ਜਦੋਂ ਇਹ ਸੂਟ ਫੁੱਲ ਤਿਆਰ ਹੋ ਕੇ ਆਊਗਾ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਬਟ ਇਹ ਕਾਫੀ ਕੋਸਟਲੀ ਪਿਆ, ਕਿਉਂਕਿ ਨੌ ਸੌ ਰੁਪਏ ਮੀਟਰ ਸੀ ਤੇ ਮੈਂ ਦੋ ਮੀਟਰ ਨਾਲੋਂ ਥੋੜ੍ਹਾ ਜ਼ਿਆਦਾ ਲਿਆ ਫੁੱਲ ਬਾਜ਼ੂ ਬਣਾਉਣ ਵਾਸਤੇ। ਸਿਆਲਾਂ ਵਿੱਚ ਪੂਰੀਆਂ ਬਾਹਾਂ ਦਾ ਜਿੱਦਾਂ ਮੈਂ ਸੂਟ ਉਹਦਾ ਬਣਵਾਉਂਗੀ। ਉੱਥੋਂ ਮੈਂ ਇੱਕ ਦੋ ਆਪਣੇ ਲਈ ਜੀ ਨੇਲ ਪੇਂਟ ਸਿਲੈਕਟ ਕੀਤੇ, ਉੱਦਾਂ ਮੇਰੇ ਹੱਥਾਂ 'ਤੇ ਲੱਗੇ ਹੋਏ ਆ, ਕਿਉਂਕਿ ਘਰ ਦੇ ਕੰਮ ਵੀ ਹੁੰਦੇ ਆ, ਫਿਰ ਮਨਵੀਰ ਨਾਲ ਗੰਗਾ ਮੰਗੋ ਦੇ ਕੰਮ ਵੀ ਹੁੰਦੇ ਆ, ਤੇ ਮੇਰੇ ਮੈਨੂੰ ਆਪਣੇ ਵਾਸਤੇ ਬਿਲਕੁਲ ਟਾਈਮ ਨਹੀਂ ਮਿਲਦਾ। ਇਸ ਕਰਕੇ ਅੱਜ ਮੈਂ ਆਪਣੇ ਹੀ ਇੱਦਾਂ ਦੇ ਜਿਹੜੇ ਕੰਮ ਆ ਉਹ ਕਰਨ ਵਾਸਤੇ ਗਈ ਸੀਗੀ, ਕਿਉਂਕਿ ਇੱਕ ਦੋ ਪ੍ਰੋਗਰਾਮ ਵੀ ਆਉਣੇ ਆ ਸਰਦੀਆਂ ਦੇ ਵਿੱਚ, ਫਿਰ ਖੜ੍ਹੇ ਟਾਈਮ ਕੱਪੜਾ ਲੈਣਾ ਬਹੁਤ ਮੁਸ਼ਕਿਲ ਹੁੰਦਾ। ਤੇ ਸੋ ਮੈਂ ਮਨਵੀਰ ਨੂੰ ਕਿਹਾ ਸੀ ਮੈਂ ਅੱਜ ਸੂਟ ਜਿਹੜਾ ਉਹ ਲੈ ਕੇ ਆਉਣੇ ਆ।
ਤੇ ਇਹ ਜੀ ਆਪਾਂ ਸਾਰੀ ਗਰੋਸਰੀ, ਫਰੂਟ ਤੇ ਸਬਜ਼ੀਆਂ ਸਬਜ਼ੀਆਂ ਲੈ ਕੇ ਆ ਗਏ ਸੀ ਘਰੇ। ਤੇ ਇੱਥੋਂ ਜੀ ਆਪਾਂ ਲੈ ਲੈਂਦੇ ਆ ਜੀ ਦੋ ਬਨਾਨਾਜ਼, ਇੱਕ ਮੰਗੋ ਵਾਸਤੇ ਤੇ ਇੱਕ ਲੈ ਲੈਂਦੇ ਆ ਗੰਗਾ ਵਾਸਤੇ। ਅਸੀਂ ਘਰੇ ਕੋਈ ਵੀ ਫਰੂਟ ਲੈ ਕੇ ਆਈਏ, ਖਾਸ ਕਰ ਉਹ ਕੇਲੇ, ਤਾਂ ਅਸੀਂ ਗਾਵਾਂ ਨੂੰ ਖਾਣ ਵਾਸਤੇ ਜਿਹੜੇ ਉਹ ਜ਼ਰੂਰ ਦਿੰਦੇ ਹੁੰਦੇ ਆ, ਤੇ ਇਸ ਕਰਕੇ ਉਹ ਲੈ ਲਏ ਆਪਾਂ ਉਹਨਾਂ ਵਾਸਤੇ। ਤੇ ਹੁਣ ਆਪਾਂ ਜਾਵਾਂਗੇ ਜੀ ਹਵੇਲੀ। ਆ ਕੇ ਫਿਰ ਮੈਂ ਗਰੋਸਰੀ ਜਿਹੜੀ ਸਾਰੀ ਉਹ ਸਮਾਨ ਜਿਹੜਾ ਜਿਹੜਾ ਡੱਬਿਆਂ 'ਚ ਪਾਉਣ ਵਾਲਾ, ਉੱਥੇ ਉੱਥੇ ਜਿਹੜਾ ਉਹ ਸਮਾਨ ਮੈਂ ਪਾਉਂਗੀ। ਤੇ ਚਲੋ ਜੀ, ਹੁਣ ਚੱਲਦੇ ਹਾਂ ਹਵੇਲੀ। ਤੇ ਇੱਥੇ ਆ ਗਏ ਆਪਾਂ ਹਵੇਲੀ ਜੀ ਗੰਗਾ ਮੰਗੋ ਕੋਲ। ਤੇ ਅੱਜ ਮਨਵੀਰ ਨੂੰ ਮੈਂ ਛੇੜਨ ਦਈ ਸੀਗੀ, ਇਹਦੇ ਵਿੱਚ ਮੰਗੋ ਦੀ ਦਵਾਈ ਆ, ਤੇ ਤੁਹਾਨੂੰ ਨੈਕਸਟ ਵਲੌਗ ਵਿੱਚ ਦੱਸਾਂਗੇ ਕਿ ਮੰਗੋ ਸਾਨੂੰ ਨੂੰ ਪ੍ਰੋਬਲਮ ਆ ਗਈ ਸੀਗੀ ਮੰਗੋ ਨੂੰ, ਤੇ ਫਿਰ ਉਹ ਮੰਗੋ ਦੀ ਪ੍ਰੋਬਲਮ ਕਿੱਦਾਂ ਠੀਕ ਹੋਈ, ਕਿਹੜੀ ਮੈਡੀਸਿਨ ਨਾਲ ਠੀਕ ਹੋਈ, ਉਹ ਵੀ ਆਪਾਂ ਦੱਸਾਂਗੇ। ਬਹੁਤ ਹੀ ਮਤਲਬ ਕਿ ਟੈਨਸ਼ਨ ਜੀ ਹੋ ਗਈ ਸੀ ਉਹਦੀ, ਤਾਂ ਵੀ ਨਹੀਂ ਮੈਂ ਵਲੌਗ ਪਾਇਆ। ਤੇ ਸ਼ੁਕਰ ਹੀ ਆ ਪਰਮਾਤਮਾ ਵਾਹਿਗੁਰੂ ਜੀ ਦਾ, ਸ਼ਾਇਦ ਮੀਂਹ ਮੂੰਹ ਪੈਣ ਨਾਲ ਜਾਂ ਉਹ ਹਰੇ ਪੱਠੇ ਖਤਮ ਹੋ ਗਏ ਸੀ ਉਹਦੇ ਨਾਲ। ਦੋ ਤਿੰਨ ਅਸੀਂ ਬਾਨਾਂ ਵੀ ਹਟਾ ਦਿੱਤੀਆਂ ਇਸੇ ਕਰਕੇ ਕਿ ਸਾਡੀ ਮੰਗੋ ਜਿਹੜੀ ਉਹ ਬਿਮਾਰ ਜਿਹੜੀ ਉਹ ਹੋ ਗਈ ਸੀ। ਤੇ ਪਰਮਾਤਮਾ ਦਾ ਸ਼ੁਕਰ ਆ ਹੁਣ ਇਹ ਬਿਲਕੁਲ ਠੀਕ ਆ। ਤੇ ਪਰਮਾਤਮਾ ਇਹਨਾਂ ਨੂੰ ਠੀਕ ਹੀ ਰੱਖੇ, ਬੱਚਿਆਂ ਵਾਂਗੂ ਰੱਖੀਆਂ ਹੋਈਆਂ। ਤੇ ਮੀਂਹ ਵੀ ਬਹੁਤ ਜ਼ਿਆਦਾ ਆਉਣ ਨਾਲ ਜਾਂ ਪੱਠਾ ਦਿੱਤਾ ਖਤਮ ਸੀ, ਚੋਕਰ ਹੀ ਪਾਈ ਦਾ ਸੀ ਕਿੱਦਾਂ, ਤੇ ਉਹ ਬਿਮਾਰ ਹੋ ਗਈ ਸੀਗੀ ਸਾਡੀ ਮੰਗੋ। ਤੇ ਹੁਣ ਫਿਰ ਮੈਡੀਸਿਨ ਚੱਲਦੀ ਨੂੰ ਅੱਜ ਜੀ ਜਦੋਂ ਮੈਂ ਵਲੌਗ ਕਰਨ ਦਈ ਆ ਉਹ ਦੋ ਤਿੰਨ ਦਿਨ ਹੋ ਚੱਲੇ ਆ, ਤੇ ਮੈਡੀਸਿਨ ਵਗੈਰਾ ਦੇਣ ਦੇ ਆ, ਤੇ ਪਰਮਾਤਮਾ ਦਾ ਸ਼ੁਕਰ ਹੀ ਆ ਮੈਡੀਸਿਨ ਨਾਲ ਫਰਕ ਪੈ ਗਿਆ ਤੇ ਮੰਗੋ ਠੀਕ ਆ। ਤੇ ਪਰਮਾਤਮਾ ਕਰੇ ਉਹ ਠੀਕ ਹੀ ਰਹਿਣ, ਕਿਉਂਕਿ ਬਿਮਾਰ ਪਸ਼ੂ ਤਾਂ ਬਹੁਤ ਹੀ ਟੈਨਸ਼ਨ ਹੋ ਜਾਂਦੀ ਆ। ਪਸ਼ੂਆਂ ਨੂੰ ਜਦੋਂ ਵੀ ਕੁਛ ਹੋ ਜਾਂਦਾ ਬਹੁਤ ਟੈਨਸ਼ਨ ਹੁੰਦੀ ਆ। ਅਸੀਂ ਤੁਸੀਂ ਸਮਝ ਲਓ ਵੀ ਇੱਕ ਬਾਨ ਦੋ ਕਿੱਲੋ ਵਾਲੀ ਤੇ ਇੱਕ ਬਾਨ ਡੇਢ ਕਿੱਲੋ ਵਾਲੀ, ਅਸੀਂ ਉਹਨਾਂ ਨੂੰ ਫਿਰ ਜਵਾਬ ਦੇ ਦਿੱਤਾ। ਅਸੀਂ ਕਿਹਾ ਕਿਉਂਕਿ ਨਹੀਂ ਵੀ ਅਸੀਂ ਕਿਸੇ ਵੀ ਉਹਨਾਂ ਦੇ, ਕਿਉਂਕਿ ਬੱਚੇ ਦੁੱਧ ਪੀਂਦੇ ਆ, ਤੇ ਐਵੇਂ ਮੈਂ ਕਿਹਾ ਬੱਚੇ ਬਿਮਾਰ ਹੋਊਗੇ, ਤੇ ਇਸ ਕਰਕੇ ਅਸੀਂ ਜਿਹੜੀਆਂ ਬਾਨਾਂ ਨੂੰ ਜਵਾਬ ਦੇ ਦਿੱਤਾ। ਦੋ ਬਾਨਾਂ ਜਿਹੜੀਆਂ ਸਾਡੀਆਂ ਰੈਗੂਲਰ ਆ ਤੇ ਉਹ ਅਸੀਂ ਉਹਨਾਂ ਨੂੰ ਦੁੱਧ ਦੇਈਦਾ ਹੀ ਆ, ਕਿਉਂਕਿ ਜਿਹੜੇ ਦੋ ਥਣ ਸੀ ਉਹਨਾਂ 'ਚ ਪ੍ਰੋਬਲਮ ਸੀਗੀ ਤੇ ਦੋ ਥਣਾਂ 'ਚ ਦੁੱਧ ਆਉਂਦਾ ਸੀ, ਉਹ ਸਹੀ ਸੀਗਾ ਬਿਲਕੁਲ। ਤੇ ਉਹ ਬਾਨਾਂ ਅਸੀਂ ਜਿਹੜੀਆਂ ਸੀਗੀਆਂ ਰੈਗੂਲਰ ਵਾਲੀਆਂ ਉਹਨਾਂ ਨੂੰ ਦਿੰਦੇ ਰਹੇ, ਪੱਕੀਆਂ ਜਿਹੜੀਆਂ ਪਹਿਲਾਂ ਦੀਆਂ ਲੱਗੀਆਂ ਦੋ ਹਟਾ ਦਿੱਤੀਆਂ ਸੀ। ਹੁਣ ਉਹ ਠੀਕ ਆ ਜੀ, ਹੁਣ ਉਹਨਾਂ ਨੂੰ ਤਾਂ ਕਵਾਂਗੇ ਕਿ ਸਾਡੀ ਗੰ ਮੰਗੋ ਠੀਕ ਆ, ਜੇ ਤੁਸੀਂ ਦੁੱਧ ਲਾਉਣਾ ਤੇ ਦੁਬਾਰਾ ਲਾ ਸਕਦੇ ਆ, ਕਿਉਂਕਿ ਅਸੀਂ ਅਸੀਂ ਉਹਨਾਂ ਕੋਲੋਂ ਚਾਰ ਪੰਜ ਦਿਨ ਦਾ ਟਾਈਮ ਜਿਹੜਾ ਉਹ ਮੰਗਿਆ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।